ਵੀ ਯਾਰੀ ਭੁਗਤਾਈ ਗਈ ਹੈ।
ਬਿਲਕੁਲ ਜੀ, ਕਿਉਂਕਿ ਮਾਨ ਸਾਹਿਬ ਨਾਲ ਪਿਛਲੇ ਪੱਚੀ ਤੀਹ ਸਾਲ ਦਾ ਨਾਤਾ ਹੈ, ਪਲੱਸ ਵਨ ਪਲੱਸ ਟੂ ਤੋਂ ਇਕੱਠੇ ਹਾਂ, ਸੋ ਉਹਨਾਂ ਨੇ ਹੁਕਮ ਲਾਇਆ ਅਤੇ ਉਹਨਾਂ ਦੇ ਹੁਕਮ ਅਨੁਸਾਰ ਚੱਲਾਂਗੇ ਜੀ।
ਪਹਿਲਾਂ ਉੱਥੇ ਤੋਂ ਜਿਹੜੇ ਆਲਰੇਡੀ ਹੈਗੇ ਨੇ, ਉਹ ਵੀ ਤੁਹਾਡੇ ਕਲਾਕਾਰ ਭਾਈਚਾਰੇ 'ਚ ਨੇ, ਮੁਹੰਮਦ ਸਦੀਕ, ਜੇਕਰ ਉਹਨਾਂ ਨੂੰ ਹੀ ਦੁਬਾਰੇ ਟਿਕਟ ਮਿਲਦੀ, ਲੱਗਦਾ ਨਹੀਂ ਵੀ ਦੋਨੋਂ ਇਕੱਠੇ ਝੋਟੇ ਇੱਕੋ ਮੈਦਾਨ 'ਚ ਹੋ ਜਾਣਗੇ?
<laughs> ਬਿਲਕੁਲ ਜੀ, ਕਿਉਂਕਿ ਸਦੀਕ ਸਾਹਿਬ ਬੜੇ ਪਿਆਰੇ ਇਨਸਾਨ ਨੇ ਜੀ, ਬੜੇ ਕਮਾਲ ਦੇ ਕਲਾਕਾਰ ਨੇ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ ਜੀ। ਬਾਕੀ ਵਿਚਾਰਾਂ ਦੀ ਗੱਲ ਹੁੰਦੀ ਹੈ, ਉਹ ਉਹਨਾਂ ਦੇ ਅਲੱਗ ਵਿਚਾਰ ਹੋਣਗੇ, ਮੇਰੇ ਅਲੱਗ ਹੋਣਗੇ।
ਲੋਕਾਂ ਨੂੰ ਨਹੀਂ ਕਨਫਿਊਜ਼ ਹੋਊਗਾ ਵੀ ਕਿਹਨੂੰ ਚੁਣਿਆ ਜਾਵੇ, ਦੋਨੋਂ ਐਨ ਚਰਚਿਤ ਚਿਹਰੇ?
<laughs> ਨਹੀਂ, ਦੇਖੋ ਜੀ, ਉਹ ਲੋਕਾਂ ਦੇ ਉੱਤੇ ਹੈ, ਬਾਕੀ ਅਸੀਂ ਪੂਰੀ ਮਿਹਨਤ ਕਰਾਂਗੇ ਔਰ ਲੋਕਾਂ ਦੇ ਨਾਲ ਰਾਬਤਾ ਰੱਖਾਂਗੇ।
ਇੱਕ ਚੀਜ਼ ਦੇਖੀਏ ਵੀ ਗੁਰਦਾਸਪੁਰ ਦੇ ਵਿੱਚ ਸੰਨੀ ਦਿਓਲ ਦੇ ਜਿੱਤਣ ਤੋਂ ਬਾਅਦ ਨਾ ਕਿ ਮੁੜੇ ਮੁੜੇ ਹੀ ਨਹੀਂ, ਉੱਥੇ ਲੋਕਾਂ ਦੇ ਵਿੱਚ ਬੜਾ ਰੋਸ ਪਾਇਆ ਜਾ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਉਹਨਾਂ ਦੇ 'ਚ ਤੇ ਸਾਡੇ 'ਚ ਬਹੁਤ ਵੱਡਾ ਫਰਕ ਹੈ ਜੀ, ਜ਼ਮੀਨ ਅਸਮਾਨ ਦਾ ਫਰਕ ਹੈ। ਉਹ ਵੱਡੇ ਲੋਕ ਨੇ, ਅਸੀਂ ਥੱਲੇ ਉੱਠੇ ਹੋਏ ਲੋਕ ਹਾਂ, ਕਿਉਂਕਿ ਸਾਨੂੰ ਪਤਾ ਕਿ ਸਮੱਸਿਆਵਾਂ ਨੇ ਆਮ ਲੋਕਾਂ ਦੀਆਂ, ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਦੁਕਾਨਦਾਰਾਂ ਦੀਆਂ, ਕਿਉਂਕਿ ਮੈਂ ਉਹਨਾਂ ਲੋਕਾਂ 'ਚ, ਛੋਟੇ ਲੋਕਾਂ 'ਚ ਆਇਆ ਹੋਇਆ। ਉਹ ਸੋਨੇ ਦਾ ਚਮਚ ਲੈ ਕੇ ਜੰਮੇ ਹੋਏ ਨੇ, ਪਰ ਅਸੀਂ ਤਾਂ ਬਹੁਤ ਗਰੀਬੀ 'ਚ ਉੱਠੇ ਹੋਏ ਹਾਂ, ਆਪਣੀ ਮਿਹਨਤ ਦੇ ਸਦਕਾ ਇੱਥੇ ਤੱਕ ਪਹੁੰਚੇ ਹੋਏ ਹਾਂ। ਸਾਨੂੰ ਪਤਾ ਜੇ ਲੋਕ ਚੜ੍ਹਾਉਂਦੇ ਨੇ ਤਾਂ ਉਤਾਰਦੇ ਵੀ ਮਿੰਟ 'ਚ ਮਿੰਟ ਲਾਉਂਦੇ ਨੇ। ਸੋ ਸਾਨੂੰ ਲੋਕਾਂ ਦੀ ਆਵਾਜ਼ ਬਣਨਾ ਪਊ, ਲੋਕਾਂ ਦੇ ਨਾਲ ਮਿਲ ਕੇ ਰਹਿਣਾ ਪਊਗਾ।
ਬਹੁਤ ਵੱਡਾ ਏਰੀਆ ਹੈ ਤੇ ਕਿਹੜੀ ਕਿਹੜੀਆਂ ਚੀਜ਼ਾਂ ਦੱਸੋਗੇ ਲੋਕਾਂ ਨੂੰ, ਮੁੱਦੇ ਲੈ ਕੇ ਜਾਓਗੇ ਵੀ ਅੱਗੇ ਜਿਹੜਾ ਤੁਸੀਂ ਮੈਂਬਰ ਪਾਰਲੀਮੈਂਟ ਜੇਕਰ ਬਣਦੇ ਹੋ ਤਾਂ ਕਿਹੜੇ ਕਿਹੜੇ ਮੁੱਦੇ ਅੱਗੇ ਚੁੱਕੇ ਜਾਣਗੇ?
ਦੇਖੋ ਜੀ, ਕਾਫੀ ਮੁੱਦੇ ਨੇ ਪੰਜਾਬ ਦੇ, ਬਾਕੀ ਮੈਂ ਕਾਫੀ ਕੰਟਰੀਜ਼ ਦੇ ਵਿੱਚ ਘੁੰਮਿਆ, ਬਾਕੀ ਉੱਥੋਂ ਦੇ ਜਿਹੜੇ ਵਧੀਆ ਵਧੀਆ ਚੀਜ਼ਾਂ ਨੇ ਉਹ ਅਡੋਪਟ ਕਰਾਂਗੇ ਜੀ। ਉਹ ਕੋਸ਼ਿਸ਼ ਕਰਾਂਗੇ ਕਿ ਸਰਕਾਰਾਂ ਨੂੰ ਦੱਸਿਆ ਜਾਵੇ ਕਿ ਇੱਦਾਂ ਦਾ ਹੋਣਾ ਚਾਹੀਦਾ। ਬਾਕੀ ਬਹੁਤ ਹੈਗੇ ਆ, ਜਿੱਦਾਂ ਕਿਸਾਨਾਂ ਦੇ ਮੁੱਦੇ ਨੇ, ਮਜ਼ਦੂਰਾਂ ਦੇ ਮੁੱਦੇ ਨੇ, ਆਰ ਡੀ ਐਫ ਦਾ ਮੁੱਦਾ, ਕਾਫੀ ਮੁੱਦੇ ਨੇ, ਉਹ ਉਠਾਵਾਂਗੇ ਜਾ ਕੇ।
ਤੇ ਜਿਹੜਾ ਹੁਣ ਕੈਰੀਅਰ ਨਾਲ ਫਿਲਮ ਦਾ, ਫਿਰ ਇਹ ਨਾਲ ਹੀ ਜਾਰੀ ਰਹੂਗਾ?
ਬਿਲਕੁਲ ਜਾਰੀ ਰਹੂਗਾ, ਕਿਉਂਕਿ ਇਹ ਮੇਰੀ ਰੋਜ਼ੀ ਰੋਟੀ ਹੈ ਜੀ ਅਤੇ ਇਹ ਤਾਂ ਕੰਮ ਮੈਂ ਚ ਨਾਲ ਰੱਖੂੰਗਾ ਜਾਰੀ, ਪਰ ਇਹ ਨਹੀਂ ਕਿ ਮੈਂ ਉੱਥੇ ਟਾਈਮ ਨਹੀਂ ਦੇਊਂਗਾ।
ਠੀਕ ਹੈ, thank you.
Thank.